ਮੈਂ ਜੋ ਸਟ੍ਰੈਸ ਦੇ ਵਿੱਚ ਚੱਲ ਰਿਹਾ ਵੀ ਯਾਰ ਮੇਰੇ ਭੈਣਾਂ ਤੱਕ, ਮੇਰੇ ਪਰਿਵਾਰ ਤੱਕ, ਮੈਨੂੰ ਬਰਬਾਦ ਕਰਨ ਤੱਕ ਆ ਗਏ। ਚੜ੍ਹਦੀ ਜਵਾਨੀ 'ਚ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਨੇ, ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਕਿ ਅਸੀਂ ਉਹ ਵੀਡੀਓ ਵੂਡੀਓ ਬਣਾਉਣ ਲੱਗ ਗਏ। ਕਿਸੇ ਏਜੰਟ ਦੀ ਬਾਬਤ ਮੈਨੂੰ ਗੈਂਗਸਟਰ ਫੋਨ ਲਾਉਂਦਾ ਹੈ। ਮੈਨੂੰ ਫੋਨ ਦੀ ਲਾਉਣ ਦੀ ਬਜਾਏ ਤੁਸੀਂ ਇਹਨਾਂ ਏਜੰਟਾਂ ਨੂੰ ਫੋਨ ਕਿਉਂ ਨਹੀਂ ਲਾਉਂਦੇ? ਇਹਨਾਂ ਤੋਂ ਪੈਸਾ ਲਓ, ਇਹਨਾਂ ਕੋਲੇ ਕਰੋੜਾਂ ਰੁਪਏ। ਜਿਹੜਾ ਤੁਸੀਂ ਮੈਨੂੰ ਜਿਉਣਾ ਹਰਾਮ ਕਰਿਆ ਪਿਆ, ਮੈਨੂੰ ਆਪਣੀ ਥੋੜ੍ਹੀਆਂ ਜੜ੍ਹਾਂ ਮਜ਼ਬੂਤ ਕਰ ਲੈਣ ਦੇ, ਮੈਂ ਵੋਟਾਂ 'ਚ ਵੀ ਖੜਾ ਹੋ ਕੇ ਦਿਖਾਊਂ। ਪਰ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਜਿਹੜਾ 10-15 ਦਿਨਾਂ ਤੋਂ ਮੇਰੇ ਮਨ ਦੇ ਵਿੱਚ ਜਿਹੜਾ ਮੇਰਾ ਪੂਰਾ ਮਨ ਭਰਿਆ ਪਿਆ ਹੈ, ਪੂਰਾ ਐਨ ਦਿਮਾਗ ਮੇਰਾ ਪੂਰਾ ਸਟ੍ਰੈਸ ਦੇ ਨਾਲ ਭਰਿਆ ਪਿਆ ਹੈ। ਜਿਹੜੇ ਮੇਰੇ ਮਨ ਦੇ ਬਲਬਲੇ ਨੇਗੇ, ਉਹ ਮੈਂ ਲੋਕਾਂ ਦੇ ਨਾਲ ਸਾਂਝੇ ਕਰਨੇ ਆ, ਲੋਕਾਂ ਦੀ ਕਚਹਿਰੀ ਵਿੱਚ ਮੈਂ ਰੱਖਣੇ ਆ ਜਿਹੜੇ ਮੇਰੇ ਮਨ ਦੇ ਵਿੱਚ ਗੱਲਾਂ ਸੀਗੀਆਂ, ਕਿਉਂਕਿ ਮੇਰੇ ਕੋਲੇ ਕੋਈ ਹੋਰ ਤਾਂ ਕੋਈ ਬਾਹਲੀ ਵੱਡੀ, ਨਾ ਤਾਂ ਕੋਈ ਮੈਂ ਐਮਐਲਏ ਆ, ਨਾ ਕੋਈ ਮੈਂ ਕੋਈ ਸਰਕਾਰੀ ਅਫਸਰ ਆ, ਮੇਰੇ ਕੋਲੇ ਕੋਈ ਹੋਰ ਤਾਂ ਤਾਕਤ ਹੈ ਨਹੀਂ, ਮੇਰੇ ਕੋਲ ਤਾਂ ਲੋਕਾਂ ਦੀ ਤਾਕਤ ਹੈ। ਅੱਜ ਮੈਂ ਇਕੱਲੇ ਇਕੱਲੇ ਬੰਦੇ ਨੂੰ ਜਵਾਬ ਦੇਵਾਂਗਾ। ਪਿਛਲੇ ਦਿਨਾਂ ਦੇ ਵਿੱਚ ਮੈਂ ਬਹੁਤ ਸਾਰਾ ਦੇਖਿਆ ਕਿ ਬਹੁਤ ਸਾਰਾ ਕੂੜ ਕਬਾੜ, ਕੂੜ ਪ੍ਰਚਾਰ ਮੇਰੇ ਖਿਲਾਫ ਚੱਲਿਆ। ਮੈਂ ਅੱਜ ਇਕੱਲੇ ਇਕੱਲੇ ਬੰਦੇ ਨੂੰ ਜਵਾਬ ਦੇਵਾਂਗਾ। ਉਹ ਜਿਹੜਾ ਸਹੋਤਾ ਜਿਹਾ ਸੀਗਾ, ਉਹਨੂੰ ਵੀ ਠੋਕ ਕੇ ਜਵਾਬ ਦੇਣਾ। ਮਲੇਰਕੋਟਲੇ ਦਾ ਬੰਦਾ ਚੱਲਿਆ ਹੋਇਆ, ਮੈਂ ਉਹ ਵੀ ਬੰਦਾ, ਉਹ ਮਲੇਰਕੋਟਲੇ ਦਾ ਬੰਦਾ ਘੰਟੇ ਦੇ ਵਿੱਚ ਪਹੁੰਚ ਜੂ। ਅੱਜ ਉਹਦੀ ਵੀ ਦੁਬਾਰੇ ਫਿਰ ਉਹਦੀ ਐਸੀ ਮੰਜੀ ਠੋਕਣੀ ਆ ਦੁਬਾਰੇ ਫੇਰ ਉਹਦੀ, ਕਿ ਜਿਹੜਾ ਬੰਦਾ ਬੈਠਾ ਉੱਤੇ ਗੱਲਾਂ ਕਰਦਾ ਸੀਗਾ ਨਾ, ਉਹਦੇ ਵੀ ਮੈਂ ਲਿਆ ਕੇ, ਜਾਂ ਮੇਰੇ ਖਿਲਾਫ ਪ੍ਰੂਫ ਕੋਈ ਬੰਦਾ ਪੇਸ਼ ਕਰੇ ਵੀ ਭਾਨੇ ਨੇ ਇੱਥੇ 1 ਲੱਖ 1 ਵੀ ਰੁਪਿਆ ਕਿਸੇ ਤੋਂ ਠੱਗੀ ਮਾਰੀ ਹੋਵੇ ਜਾਂ 1 ਵੀ ਰੁਪਿਆ ਕਿਸੇ ਤੋਂ ਖਾਧਾ ਹੋਵੇ। ਅੱਜ ਫੇਰ 4.5 ਲੱਖ ਰੁਪਿਆ ਉਹਦੇ ਖਿਲਾਫ ਵਿਦ ਬੰਦੇ ਦੀ ਬੈਠ ਕੇ ਵੀਡੀਓ ਪਾਉਂਗਾ ਵੀ ਉਹਦਾ 4.5 ਲੱਖ ਰੁਪਿਆ ਕਿਉਂ ਨਹੀਂ ਵਾਪਸ ਕਰਿਆ। ਵਿਦ ਪ੍ਰੂਫਾਂ ਦੇ ਨਾਲ ਵੀਡੀਓ ਪਾਉਂਗਾ। ਕੋਈ ਸਬੂਤ ਕਰਕੇ ਦਿਖਾਵੇ ਮੇਰੇ ਖਿਲਾਫ ਅੱਜ ਤੱਕ ਕਿਸੇ ਦਾ 1 ਵੀ ਰੁਪਿਆ ਖਾਧਾ ਹੋਵੇ। ਇਸ ਚੀਜ਼ ਨੂੰ ਮੈਂ ਗੱਲ ਚੈਲੰਜ ਕਰਦਾ। ਉਸ ਗੁਰੂ ਮਹਾਰਾਜ ਤੋਂ ਡਰ ਕੇ, ਉਸ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ ਵੀ ਕੋਈ ਬੰਦਾ ਸਾਬਤ ਕਰਕੇ ਦਿਖਾਵੇ ਅੱਜ ਤੱਕ ਕਿਸੇ ਤੋਂ 1 ਰੁਪਿਆ ਲੈਤਾ ਹੋਵੇ। ਆਹ ਡਾਇਰੀਆਂ ਪਈਆਂ ਨੇ, ਜੇ ਕਿਸੇ ਦਾ ਮਨ ਕਰਦਾ। ਅੱਜ ਮੈਂ ਟੌਪ ਦੇ ਨਿਊਜ਼ ਚੈਨਲਾਂ ਨੂੰ ਫੋਨ ਲਾਇਆ ਰਾਤ, ਮੈਂ ਟੌਪ ਦੇ ਨਿਊਜ਼ ਚੈਨਲਾਂ ਨੂੰ ਫੋਨ ਲਾਇਆ, ਮੈਂ ਕਿਹਾ ਆ ਕੇ ਲੋਕਾਂ ਦੀ ਕਵਰਿੰਗ ਕਰੋ ਯਾਰ, ਦੱਸੋ ਇਹ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਹੈ। ਨਿਊਜ਼ ਚੈਨਲ ਪੰਜਾਬ ਦੇ ਇਹ ਮੁੱਦਾ ਕਿਉਂ ਨਹੀਂ ਉਠਾਉਂਦੇ? ਪੋਲੀਟੀਕਲ ਬੰਦੇ ਇਹ ਮੁੱਦਾ ਕਿਉਂ ਨਹੀਂ ਉਠਾਉਂਦੇ ਲੋਕਾਂ ਦਾ? ਕਾਰਨ ਕੀ ਹੈ? ਕਾਰਨ ਇਹ ਹੈ ਕਿ ਪੰਜਾਬ ਦੇ ਟੋਟਲ ਨਿਊਜ਼ ਚੈਨਲਾਂ ਨੇ ਇਹਨਾਂ ਇਮੀਗ੍ਰੇਸ਼ਨਾਂ ਦੀਆਂ, ਇਹਨਾਂ ਏਜੰਟਾਂ ਦੀਆਂ ਪ੍ਰਮੋਸ਼ਨਾਂ ਕਰੀਆਂ ਨੇਗੀਆਂ, ਏਜੰਟਾਂ ਤੋਂ ਪੈਸੇ ਲੈਤੇ ਨੇ। ਹਰ ਇੱਕ ਬੰਦੇ ਦੇ ਏਜੰਟ ਮੂੰਹ ਦੇ ਵਿੱਚ 50,000 ਰੁਪਏ ਥੁੰਨਤਾ, ਲੱਖ ਰੁਪਏ ਥੁੰਨਤਾ, ਅਗਲਾ ਜੋ ਲੱਖ ਰੁਪਏ ਥੁੰਨਤਾ, 50,000 ਰੁਪਏ ਥੁੰਨਤਾ, ਉਹਦੀ ਬੰਦਾ ਚੁੱਪ ਕਰ ਜਾਂਦਾ ਹੈ। ਸਾਬਤ ਕਰਕੇ ਦਿਖਾਓ ਜਾਂ ਤਾਂ ਜੇ ਕੋਈ ਬੰਦੇ ਦੇ ਪੁੱਤੋਂ, ਕੋਈ ਕਹਿੰਦਾ ਥਾਰ ਗੱਡੀ ਲੈਤੀ ਆ, ਕੋਈ ਕਹਿੰਦਾ ਉਹ ਲੈਤਾ, ਕੋਈ ਕਹਿੰਦਾ ਉਹ ਲੈਤਾ, ਸਾਬਤ ਕਰਕੇ ਦਿਖਾਓ ਵੀ ਆਹ ਪਿਆ ਪ੍ਰੂਫ, ਆਹ ਭਾਨੇ ਨੇ ਤੋਂ ਪੈਸੇ ਲੈਤੇ ਨੇ। ਮੂੰਹ ਕਾਲਾ ਕਰ ਦਿਓ ਮੇਰਾ ਚਾਹੇ। ਮੈਂ ਚੈਲੰਜ ਕਰਦਾ, ਜੋ ਮਰਜ਼ੀ ਹੋਊ ਸੰਗਤ ਦੇ ਵਿੱਚ। ਮੈਂ ਟੌਪ ਦੇ ਨਿਊਜ਼ ਚੈਨਲਾਂ ਨੂੰ ਫੋਨ ਲਾਇਆ, ਸਾਰੇ ਬੰਦੇ ਜਵਾਬ ਦੇ ਗਏ। ਰਾਜਨੀਤਿਕ ਬੰਦੇ ਇਸ ਮੁੱਦੇ ਤੇ ਕਿਉਂ ਚੁੱਪ ਕਰਦੇ ਨੇ? ਕਿਉਂਕਿ ਰਾਜਨੀਤਿਕ ਬੰਦੇ ਹਰ ਇੱਕ ਏਜੰਟ ਤੋਂ 50-50 ਲੱਖ ਰੁਪਇਆ, 20-20 ਲੱਖ ਰੁਪਇਆ ਲੈਂਦੇ ਨੇਗੇ। ਕਿਉਂਕਿ ਸਭ ਤੋਂ ਵੱਡੀ ਕਮਾਈ, ਨਸ਼ੇ ਤੋਂ ਵੱਡੀ ਕਮਾਈ ਏਜੰਟਾਂ ਦੀ ਹੈ। ਇੱਕ ਏਜੰਟ ਇੱਕ ਬੰਦੇ ਤੋਂ 20 ਲੱਖ ਰੁਪਇਆ ਕਮਾਉਂਦਾ ਹੈ। ਜੇ ਇੱਕ ਏਜੰਟ ਕੋਲੇ ਦਿਨ ਦੇ ਰੋਜ਼ ਪੰਜ ਬੰਦੇ ਜਾਂਦੇ ਨੇ ਤਾਂ ਰੋਜ਼ ਦੀ ਕਮਾਈ ਕਰੋੜ ਰੁਪਇਆ ਹੈ। ਕਰੋੜ ਰੁਪਏ ਦੇ ਵਿੱਚੋਂ ਜੇ ਉਹ ਮਹੀਨੇ ਦਾ 50 ਲੱਖ ਰੁਪਇਆ, ਜੇ 30 ਕਰੋੜ ਰੁਪਏ ਜਾਂ 20 ਕਰੋੜ ਰੁਪਇਆ ਏਜੰਟ ਕਮਾਉਂਦਾ ਹੈ, ਤੇ ਜੇ ਉਹ 50 ਲੱਖ ਰੁਪਇਆ ਲੀਡਰ ਨੂੰ ਦੇ ਦੂਗਾ, ਪੋਲੀਟੀਕਲ ਬੰਦੇ ਨੂੰ ਦੇ ਦੂਗਾ, ਮਰਦਾ ਹੈ? ਕਈ ਬੰਦੇ ਕਹਿਣਗੇ, "ਨਾ ਨਾ ਜੀ, ਏਜੰਟਾਂ ਦੀ ਐਡੀ ਵੱਡੀ ਕਮਾਈ ਨਹੀਂ ਹੈਗੀ।" ਮੈਂ ਦੱਸਦਾ ਜਾ ਕੇ, ਤੁਸੀਂ ਤਾਂ ਜਿਹੜੇ ਸਾਡੇ ਲੋਕ ਬਾਹਰ ਚਲੇ ਗਏ ਏਜੰਟਾਂ ਤੋਂ ਠੱਗ ਕੇ, ਅਸੀਂ ਤਾਂ ਬਰਫਾਂ ਦੇ ਵਿੱਚ ਮਰਦੇ ਫਿਰਦੇ ਆ, ਅਸੀਂ ਰੇਤਲੀਆਂ ਧਰਤੀਆਂ ਤੇ ਮਰਦੇ ਫਿਰਦੇ ਹਾਂ, ਅਸੀਂ ਮਾਰੂ ਧਰਤੀਆਂ ਦੇ ਵਿੱਚ ਮਰਦੇ ਫਿਰਦੇ ਆ। ਜਾਂ ਜਾ ਕੇ ਚੰਡੀਗੜ੍ਹ, ਮੋਹਾਲੀ, ਲੁਧਿਆਣੇ ਦੇ ਵਿੱਚ ਏਜੰਟਾਂ ਦੇ ਘਰ ਚੈੱਕ ਕਰੋ, ਕੋਠੀਆਂ ਚੈੱਕ ਕਰੋ, ਗੱਡੀਆਂ ਚੈੱਕ ਕਰੋ, ਕਾਰਾਂ ਚੈੱਕ ਕਰੋ, ਜਾ ਕੇ ਚੈੱਕ ਕਰੋ ਵੀ ਇਹਨਾਂ ਨੇ ਕਿੰਨੀਆਂ ਕਿੰਨੀਆਂ ਠੱਗੀਆਂ ਮਾਰ ਕੇ ਇਹਨਾਂ ਦੇ ਜਵਾਕਾਂ ਦੇ ਨਾਲ ਇਹਨਾਂ ਦੇ ਘਰ ਵਾਲੀਆਂ ਦੇ ਨਾਲ ਬਾਊਂਸਰ ਨੇ, ਇਹਨਾਂ ਦੇ ਨਾਲ ਜਾ ਕੇ ਚੈੱਕ ਕਰੋ। ਜੇ ਇਹਨਾਂ ਦੇ ਕੋਲੇ ਨਹੀਂ ਇੰਨੀ ਕਮਾਈ ਹੈਗੀ ਤਾਂ ਜਾ ਕੇ ਦੇਖੋ ਵੀ ਇਹ ਏਜੰਟਾਂ ਨੇ ਕਿੰਨੀ ਕਿੰਨੀ ਕਮਾਈ ਕੀਤੀ ਹੈ। ਇਹ ਕਿਉਂ ਨਹੀਂ ਬਾਹਰ ਗਏ? ਤੁਹਾਨੂੰ ਬਾਹਰ ਕਿਉਂ ਭੇਜਿਆ ਇਹਨਾਂ ਨੇ? ਤੁਹਾਥੋਂ ਤਾਂ ਪੈਸਾ ਕਮਾ ਕੇ ਮਾਰ ਕੇ ਠੱਗੀਆਂ ਉਹ ਤੁਰੇ ਫਿਰਦੇ ਨੇਗੇ। ਕਿਸੇ ਵੀ ਏਜੰਟ ਨੇ ਮੈਨੂੰ ਇਹੋ ਜਿਹਾ ਏਜੰਟ ਕੋਈ ਅਜੇ ਤੱਕ ਮਿਲਿਆ ਨਹੀਂ। ਮੈਂ ਉਹਦੇ ਹਾਰ ਪਾ ਕੇ ਕਹੂੰਗਾ ਵੀ ਕੋਈ ਏਜੰਟ ਕਹਿੰਦਾ ਹੋਵੇ ਵੀ ਮੈਂ ਯਾਰ ਬਾਈ ਆ ਲਿਮਟਿਡ ਕਮਾਈ ਕਰ 10,000 ਰੁਪਇਆ, 15,000 ਰੁਪਇਆ ਕਮਾ ਕੇ ਕਮਾਈ ਕੀਤੀ ਆ, ਪਰ ਆਹ ਬੰਦੇ ਨੂੰ ਬਾਹਰ ਸਹੀ ਤਰੀਕੇ ਨਾਲ ਭੇਜਿਆ। ਮੈਨੂੰ ਇਹੋ ਜਿਹਾ ਕੋਈ ਏਜੰਟ ਮਿਲਿਆ ਹੀ ਨਹੀਂ। ਮੈਨੂੰ ਕੋਈ ਇਹੋ ਜਿਹਾ ਏਜੰਟ ਮਿਲਿਆ ਨਹੀਂ। ਅੱਜ ਸਾਰੇ ਏਜੰਟ ਮੇਰੀਆਂ ਵੀਡੀਓ ਦੇਖਦੇ ਹੋਣਗੇ। ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਲੋਕ ਖੜੇ ਨੇ, ਜੇ ਪਬਲਿਕ ਖੜੀ ਹੈ, ਤੁਸੀਂ ਕੀ ਕਰਦੇ ਹੋ ਲੋਕ? ਖੱਟ ਝੱਤ ਤੂੰ ਪਾ ਬੀਣ ਮੈਂ ਵਜਾਊਂ। ਮੈਂ ਕਿੰਨੇ ਬੰਦਿਆਂ ਨੂੰ ਇਹ ਗੱਲ ਕਹੀ, ਮੈਂ ਦੇਖਿਆ ਕਿ ਲੋਕਾਂ ਦਾ ਜਿਹਦਾ ਕੰਮ ਹੋ ਗਿਆ, ਕਿਸੇ ਨੇ ਮੁੜ ਕੇ ਸਾਥ ਨਹੀਂ ਦਿੱਤਾ। ਇਹੋ ਜਿਹੇ ਲੋਕ ਸਾਡੇ ਨਖਿੱਧ ਹੋ ਗਏ, ਇਹੋ ਜਿਹੇ ਸਾਡੇ ਲੋਕ ਸਾਬਤ ਹੋ ਗਏ, ਕੰਮ ਹੋ ਗਿਆ ਬਾਈ ਕੋਈ ਚੱਕਰ ਨਹੀਂ। ਪਿਛਲੇ 15 ਦਿਨਾਂ ਤੋਂ ਜੋ ਮੈਂ ਸਟ੍ਰੈਸ ਝੱਲ ਰਿਹਾ, ਜੋ ਗੈਂਗਸਟਰਾਂ ਦੀਆਂ ਧਮਕੀਆਂ ਮੈਂ ਝੱਲ ਰਿਹਾ, ਜੋ ਗੈਂਗਸਟਰਾਂ ਦੇ ਮੈਨੂੰ ਏਜੰਟਾਂ ਨੇ ਫੋਨ ਕਰਵਾਏ, ਜੋ ਕੁਝ ਮੇਰੇ ਤੇ ਮੈਂ ਆਪਣੇ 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 ਤਨ ਤੇ ਹੰਢਾਇਆ, ਉਹ ਮੈਂ ਕਿਸੇ ਨੂੰ ਕੀ ਬੋਲ ਕੇ ਦੱਸਾਂ? ਮੇਰੇ ਪਰਿਵਾਰਾਂ ਤੱਕ, ਮੇਰੀਆਂ ਭੈਣਾਂ ਤੱਕ ਇਹ ਪਹੁੰਚ ਗਏ, ਬਰਬਾਦ ਕਰਨ ਤੱਕ ਯਾਰ ਇਹ। ਮੈਂ ਕੀ ਦੱਸਾਂ ਵੀ ਮੈਂ ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚ ਵਿਚਰ ਰਿਹਾ। ਤੁਸੀਂ ਲੋਕ ਚਲੋ ਕੰਮ ਹੋ ਗਿਆ, ਗਏ। ਮੈਂ ਇੱਕ ਗੱਲ ਕਹਿਣਾ, ਅੱਜ ਮੈਂ ਉਸ ਬੰਦੇ ਦਾ ਫੋਨ ਲਾਉਂਗਾ, ਤੁਸੀਂ ਸਾਰੀ ਸੰਗਤ ਖੜੇ ਹੋ, ਜਿਹੜਾ ਜੇ ਏਜੰਟ ਨੇ ਨਹੀਂ ਕੰਮ ਕੀਤਾ, ਨਹੀਂ ਕਿਸੇ ਦੇ ਪੈਸੇ ਵਾਪਸ ਮੋੜੇ, ਤੁਹਾਨੂੰ ਉਹਦੇ ਬਾਰ ਦੇ ਵਿੱਚ ਬੈਠਣਾ ਪਊ। ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਜੇ ਇਹ ਗੱਲ ਨਾਲ ਕੋਈ ਸਹਿਮਤ ਹੋਊ ਤਾਂ ਮੈਥੋਂ ਬੰਦਾ ਏਜੰਟ ਨੂੰ ਫੋਨ ਲਵਾ ਲੇ। ਜੇ ਕਿਸੇ ਨੇ ਇੱਕ ਵਾਰੀ ਕਹਿਣ ਤੇ ਏਜੰਟ ਨੇ ਮੇਰੇ ਪੈਸੇ ਵਾਪਸ ਕਰਤੇ, ਠੀਕ ਹੈ। ਜੇ ਕੋਈ ਨਹੀਂ ਮੰਨਦਾ ਤਾਂ ਉਹਦੇ ਬਾਰ ਜਾ ਕੇ ਬਹਿ ਜਾਓ। ਜੇ ਤੁਹਾਨੂੰ ਪੁਲਿਸ ਤੰਗ ਕਰਦੀ ਹੈ, ਪ੍ਰਸ਼ਾਸਨ ਤੰਗ ਕਰਦੀ ਹੈ, ਧਰਨਾ ਲਾਓ ਉਹਦੇ ਬਾਰ ਦੇ ਵਿੱਚ, ਮੈਂ ਤੁਹਾਡੇ ਉੱਥੇ ਆਊਂਗਾ, ਜਿਹੜੀ ਮੈਂ ਤੁਹਾਡੀ ਮਦਦ ਕਰ ਸਕਦਾ। ਐ ਨਹੀਂ ਹੈਗਾ ਵੀ ਪਹਿਲਾਂ ਮੈਂ ਇਕੱਲੇ ਇਕੱਲੇ ਬੰਦੇ ਤੇ ਜਾਵਾਂ ਵੀ ਬਾਈ ਇਹਦੇ ਪੈਸੇ ਦੇਣੇ ਆ, ਇਹਦੇ ਪੈਸੇ ਦੇਣੇ ਆ, ਵੀ ਇਹਦੇ ਪੈਸੇ ਵਾਪਸ ਕਰਾਉਣਾ ਜਾਂ ਉਹਦੇ ਨਹੀਂ ਮੈਂ ਆ ਸਕਦਾ। ਜੇ ਤੁਹਾਡੇ ਤੇ ਇਹੋ ਜਿਹੀ ਸਮੱਸਿਆ ਆ ਗਈ, ਡਾਕਟਰ ਵੀ ਉਦੋਂ ਹੱਥ ਪਾਉਂਦਾ ਜਦੋਂ ਵੀ ਪਤਾ ਹੁੰਦਾ ਇਹ ਬੰਦਾ ਮਰਨ ਵਾਲਾ, ਠੀਕ ਹੈ ਨਾ ਗੱਲ? ਮੈਂ ਉਦੋਂ ਹੱਥ ਪਾਉਂਗਾ ਵੀ ਜਦੋਂ ਕਿਸੇ ਨਾਲ ਭਾਈ ਬਾਹਲੀ ਬਾਹਲੀ ਬੰਦਾ ਬਸ ਵੀ ਇਹਦੇ ਤੇ ਗੱਲ ਤੱਕਰ ਆ ਗਈ, ਇਹ ਬੰਦੇ ਨੂੰ ਤਾਂ ਬਾਹਲਾ ਤੰਗ ਪਰੇਸ਼ਾਨ ਕਰਦਾ, ਮੈਂ ਉਦੋਂ ਜਾ ਕੇ ਕਿਸੇ ਬੰਦੇ ਦਾ ਬਾਂਹ ਫੜੂੰਗਾ। ਨਹੀਂ, ਮੈਂ ਤੁਹਾਨੂੰ ਇਹ ਗੱਲ ਕਹਿਣਾ, ਪਹਿਲਾਂ ਤੁਹਾਨੂੰ ਕੰਮ ਕਰਨੇ ਪੈਣੇ ਆ। ਤੁਹਾਨੂੰ ਏਜੰਟਾਂ, ਤੁਸੀਂ ਕਿਹੜੀ ਗੱਲ ਤੋਂ ਘਬਰਾ ਰਹੇ ਹੋ? ਤੁਸੀਂ ਕਿਹੜੀ ਗੱਲ ਤੋਂ ਡਰ ਰਹੇ ਹੋ? ਲੋਕ ਇੱਥੇ ਆ ਕੇ ਕਹਿਣਗੇ ਸਾਨੂੰ ਸ਼ਰਮ ਆਉਂਦੀ ਹੈ। ਕਿਹੜੀ ਗੱਲ ਤੋਂ ਸ਼ਰਮ ਆਉਂਦੀ ਹੈ ਜੀ? ਏਜੰਟਾਂ ਨੂੰ ਤਾਂ ਸ਼ਰਮ ਆਉਂਦੀ ਨਹੀਂ, ਜਿਹਨੇ 50-50 ਲੱਖ ਦੀ ਠੱਗੀ ਮਾਰ ਲਈ ਯਾਰ, 20-20 ਲੱਖ ਦੀ ਠੱਗੀ ਮਾਰ ਲਈ, ਤੁਹਾਨੂੰ ਕਿਹੜੀ ਗੱਲ ਦੀ ਸ਼ਰਮ ਆਉਂਦੀ ਹੈ? ਤੁਸੀਂ ਅਗਲੇ ਦੇ ਬਾਰ ਚ ਆ ਕੇ ਨਹੀਂ ਬਹਿ ਸਕਦੇ ਯਾਰ? ਤੁਸੀਂ ਬਿਨਾਂ ਕਿਸੇ ਡਰ ਘਬਰਾ ਤੋਂ ਏਜੰਟਾਂ ਦੇ ਬਾਰ ਜਾ ਕੇ ਬੈਠੋ, ਇਹਨਾਂ ਨੂੰ ਜਲੀਲ ਕਰੋ, ਇਹਨਾਂ ਦੀਆਂ ਫੋਟੋਆਂ ਕਢਾ ਕੇ ਲਾਓ, ਇਹਨਾਂ ਦੇ ਪਿੰਡਾਂ ਦੇ ਵਿੱਚ ਫੋਟੋਆਂ ਕਢਾ ਕੇ ਲਾਓ, ਇਹਨਾਂ ਰਿਸ਼ਤੇਦਾਰੀਆਂ ਦੇ ਵਿੱਚ ਇਹਨਾਂ ਨੂੰ ਖੱਜਲ ਖਵਾਰ ਕਰੋ, ਇਹਨਾਂ ਨੂੰ ਘਰੇ ਵੜਨ ਜੋਗਾ ਨਾ ਛੱਡੋ, ਇਹਨਾਂ ਨੂੰ ਪਿੰਡ ਦੇ ਵਿੱਚ ਵੜਨ ਜੋਗਾ ਨਾ ਛੱਡੋ, ਇਹਨਾਂ ਨੂੰ ਰਿਸ਼ਤੇਦਾਰੀਆਂ ਵੜਨ ਜੋਗਾ ਨਾ ਛੱਡੋ, ਫੇਰ ਕਿਤੇ ਜਾ ਕੇ ਤੁਹਾਡੇ ਮਸਲੇ ਹੱਲ ਹੋਣਗੇ। ਇਹ ਇੰਨੇ ਕੰਮ ਤੁਹਾਨੂੰ ਕਰਨੇ ਹੀ ਪੈਣੇ ਆ। ਜਿਹੜੇ ਏਜੰਟ ਫਰਾਰ ਹੋ ਗਏ, ਜਿਹੜੇ ਏਜੰਟ ਇੱਥੋਂ ਭੱਜ ਗਏ, ਉਹਨਾਂ ਦਾ ਜਿਹੜਾ ਏਜੰਟ ਦਾ ਅਤਾ ਪਤਾ ਨਹੀਂ, ਉਹਨਾਂ ਦਾ ਮਸਲਾ ਭਾਈ ਮੇਰੇ ਕੋਲ ਨਾ ਲੈ ਕੇ ਆਇਆ ਕਰੋ, ਉਹਨਾਂ ਦਾ ਮੈਂ ਕੀ ਹੱਲ ਕਰਾਂ, ਮੈਨੂੰ ਦੱਸੋ। ਮੈਂ ਜੋ 15 ਦਿਨਾਂ ਤੋਂ ਆਪਦੇ ਤਨ ਤੇ ਹੰਢਾਇਆ, ਮੈਂ ਚੈਲੰਜ ਕਰਦਾ ਕਿਸੇ ਨੂੰ ਵੀ। ਆ ਪਿਛਲੇ ਦਿਨਾਂ ਦੇ ਵਿੱਚ ਮੈਂ ਦੇਖਿਆ, ਮੈਂ ਇੱਥੇ ਧਰਨੇ ਤੇ ਜਾਣਾ ਸੀਗਾ ਆਪਣਾ, ਇੱਥੇ ਸਾਡਾ ਧਰਨਾ ਲੱਗਿਆ ਹੋਇਆ ਬਰਨਾਲੇ ਇੱਕ ਕਬੱਡੀ ਖਿਡਾਰੀ ਨੂੰ ਲੈ ਕੇ ਚੱਲਦਾ। ਮੈਂ ਸੇਖੋਂ ਸਾਹਿਬ, ਡੀਐਸਪੀ ਸਾਹਿਬ ਦਾ ਮੈਂ ਰਿਸਪੈਕਟ ਕਰਦਾ। ਉਹ ਪਿਛਲੇ ਦਿਨਾਂ ਦੇ ਵਿੱਚ ਮੇਰੇ ਤੇ ਲੱਖੇ ਖਿਲਾਫ ਬੋਲਿਆ, ਸਮਾਜ ਸੇਵੀ ਇਹ ਨੇ, ਸਮਾਜ ਸੇਵੀ ਜੋ ਨੇ। ਮੈਂ ਕਹਿਣਾ, ਮੈਂ ਆਪਣੀ ਗੱਲ ਕਹਿਣਾ ਵੀ ਮੈਨੂੰ ਕੋਈ ਸਾਬਤ ਕਰ ਦੇ ਕਿਤੇ ਵੀ ਇੱਥੋਂ ਸਰਕਾਰ ਤੋਂ ਦਬਿਆ ਹੋਵਾਂ, ਝੁਕਿਆ ਹੋਵਾਂ ਜਾਂ ਕਿਤੋਂ ਪੈਸਾ ਖਾਧਾ ਹੋਵੇ, ਇੱਕ ਵੀ ਰੁਪਈਆ ਲਿਆ ਕੇ ਮੇਰੇ ਸਾਹਮਣੇ ਬੰਦਾ ਬਰਾਬਰ ਬਿਠਾਓ। ਐਵੇਂ ਬੰਦੇ ਨੂੰ ਬਦਨਾਮ ਕਰਨਾ ਹੈ ਤਾਂ ਕਿਵੇਂ ਮਰਜ਼ੀ ਕਰ ਲਓ। ਆ ਤੁਸੀਂ ਗੁਰੂ ਨਹੀਂ ਛੱਡੇ, ਕੋਈ ਬੰਦਾ ਨਹੀਂ ਛੱਡਿਆ। ਲਿਆਓ, ਸਾਬਤ ਕਰੋ ਕਿਤੇ ਵੀ ਕਿਸੇ ਖਾਧਾ ਹੋਵੇ।
ਮੈਂ ਆਪਣੀ ਇੱਕ ਗੱਲ ਕਹਿਣਾ, ਜਦੋਂ ਮੈਂ 2.5-3 ਸਾਲ ਮੇਰੀ ਮਾਂ ਮਰੀ ਤੋਂ ਬਾਅਦ ਰੋਟੀਆਂ ਲਾਹੀਆਂ ਨੇ ਮੈਂ ਤੇ ਚੁੱਲ੍ਹੇ ਤੇ, ਮੇਰੇ ਚਾਰ ਪੰਜ ਬੰਦੇ ਮੇਰੇ ਨਾਲ ਆ ਕੇ ਅਜਿਹੇ ਬੰਦੇ ਖੜ੍ਹੇ ਨੇ ਜਿਨ੍ਹਾਂ ਨੇ ਮੇਰੇ ਨਾਲ ਖੜ੍ਹੇ ਨੇ, ਅੱਜ ਵੀ ਉਹ ਮੇਰੇ ਨਾਲ ਖੜ੍ਹੇ ਨੇ, ਅੱਜ ਵੀ ਉਹ ਮੇਰੇ ਨਾਲ ਚਾਰ ਪੰਜ ਬੰਦੇ ਖੜ੍ਹੇ ਨੇ। ਮੈਂ ਉਹਦੇ ਦਿਲ ਦੇ ਬਲਬਲੇ ਮੈਂ ਸਾਰੀਆਂ ਗੱਲਾਂ ਲੋਕਾਂ ਦੇ ਸਾਹਮਣੇ ਰੱਖਦਾ। ਕੋਈ ਬੰਦਾ ਸਾਬਤ ਕਰਕੇ ਦਿਖਾਵੇ ਵੀ ਕਿਸੇ ਤੋਂ ਮੈਂ ਇਹੋ ਜਿਹਾ ਕੁਛ, ਕਿਸੇ ਤੋਂ ਇੱਕ ਵੀ ਰੁਪਈਆ ਖਾਧਾ ਹੋਵੇ। ਤੀਜੇ ਦਿਨ ਕੋਈ ਕਹਿੰਦਾ ਥਾਰ ਗੱਡੀ ਲੈ ਲਈ ਜੀ, ਕੋਈ ਕਹਿੰਦਾ ਉਹ ਲੈ ਲੈ, ਕੋਈ ਕਹਿੰਦਾ ਉਹ ਲੈ ਲੈ। ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਜਾਂ ਤਾਂ ਤੁਸੀਂ ਐਵੇਂ ਜੇ ਗੱਲਾਂ ਕਰਨੀਆਂ ਬੰਦ ਕਰ ਦਿਓ ਵੀ ਅਸੀਂ ਸਮਾਜ ਦਾ ਉਹ ਕਰਦੇ, ਜੋ ਕਰਦੇ ਹਾਂ। ਲੜਾਈ ਸਰਕਾਰਾਂ ਨਾਲ, ਲੜਾਈ ਲੀਡਰਾਂ ਨਾਲ, ਲੜਾਈ ਠੱਗਾਂ ਨਾਲ ਹੈ। ਨਹੀਂ ਆ ਵਿੱਚ ਵਿਚਾਲੀਆਂ ਇਹ ਗੱਲਾਂ ਬੰਦ ਕਰਨੀਆਂ ਕਰ ਦਿਓ। ਜੇ ਸਾਡੀਆਂ ਲੱਤਾਂ ਖਿੱਚਣੀਆਂ ਨੇ, ਲੱਤਾਂ ਜਿਹਦੇ ਖਿੱਚਣ ਵਾਲੇ ਨੇ, ਸਰਕਾਰ ਦੇ ਖਿੱਚਣ ਵਾਲੇ ਨੇ, ਲੱਤਾਂ ਖਿੱਚਣ ਵਾਲੇ ਲੀਡਰਾਂ ਦੇ ਖਿੱਚਣ ਵਾਲੀਆਂ ਨੇਗੀਆਂ, ਲੱਤਾਂ ਠੱਗਾਂ ਦੇ ਖਿੱਚਣ ਵਾਲੇ ਨੇ, ਇਹਨਾਂ ਦੇ ਮਗਰ ਪਾਓ। ਸਾਡੀਆਂ ਲੱਤਾਂ ਖਿੱਚਣ ਦੀ ਬਜਾਏ ਤੁਸੀਂ ਕੀ ਚਾਹੁੰਦੇ ਹੋ ਵੀ ਸਾਡੀਆਂ ਲੱਤਾਂ ਖਿੱਚ ਕੇ ਸਾਨੂੰ ਚੁੱਪ ਕਰਾ ਲਓਗੇ ਜਾਂ ਬੰਦ ਕਰਾ ਲਓਗੇ? ਇਸ ਕਰਕੇ ਇਹ ਸਾਰੀ ਗੱਲ ਹੈ। ਆਹ ਸਾਰੀਆਂ ਜਿਹੜੀਆਂ ਘਟਨਾਵਾਂ ਨੇ ਜਿਹੜੀਆਂ ਪਿਛਲੇ 15 ਦਿਨਾਂ ਦੇ ਵਿੱਚ ਮੈਂ ਆਪਦੇ ਤਨ ਤੇ 20 ਦਿਨਾਂ ਦੇ ਵਿੱਚ ਹੰਢਾ ਰਿਹਾ। ਮੈਂ ਜੋ ਸਟ੍ਰੈਸ ਦੇ ਵਿੱਚ ਚੱਲ ਰਿਹਾ ਵੀ ਯਾਰ ਮੇਰੇ ਭੈਣਾਂ ਤੱਕਰ, ਮੇਰੇ ਪਰਿਵਾਰ ਤੱਕਰ ਮੈਨੂੰ ਬਰਬਾਦ ਕਰਨ ਤੱਕਰ ਆ ਗਏ ਯਾਰ। ਹਰ ਇੱਕ ਏਜੰਟ ਗੈਂਗਸਟਰ, ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਇਹ ਸਾਰੀਆਂ ਪ੍ਰਸ਼ਾਸਨ ਸਾਹਮਣੇ ਵੀ ਰੱਖੂੰ ਕਿੰਨੇ ਗੈਂਗਸਟਰ ਤੋਂ। ਇੱਕ ਦਿਨ ਵੀ ਮੈਂ ਕਿਤੇ ਜਿਹੜੇ ਜਿੰਨੇ ਗੈਂਗਸਟਰਾਂ ਦੇ ਧਮਕੀਆਂ ਨੇ, ਮੈਂ ਕਿਤੇ ਜਾ ਕੇ ਪ੍ਰਸ਼ਾਸਨ ਨੂੰ ਦੱਸਿਆ ਹੋਵੇ। ਮੈਨੂੰ ਇਹ ਰਹਿੰਦਾ ਵੀ ਚੱਲ ਕੋਈ ਗੱਲ ਨਹੀਂ ਯਾਰ, ਜਿਹੜੇ ਨੂੰ ਜੋ ਕਰਨਾ, ਜੋ ਹੋਣਾ ਸੋ ਹੋਣਾ। ਮੈਂ ਕਿਤੇ ਜਾ ਕੇ ਪੁੱਛ ਲਿਓ, ਜਾ ਕੇ ਤੁਹਾਨੂੰ ਦੱਸਿਆ ਹੋਵੇ। ਮੈਂ ਵਿਦ ਪ੍ਰੂਫ, ਜੇ ਕਿਸੇ ਨੇ ਦੇਖਣਾ ਚਾਹੁੰਦਾ ਨਾ, ਆਹ ਗੈਂਗਸਟਰਾਂ ਦੇ ਇੰਨੀਆਂ ਧਮਕੀਆਂ ਆਈਆਂ, ਮੈਂ ਵਿਦ ਪ੍ਰੂਫ ਦਾ ਦੱਸ ਦੂੰਗਾ ਵੀ ਆਹ ਇਹਨਾਂ ਦੇ ਆਹ ਦਿੰਦੇ ਨੇ ਧਮਕੀਆਂ, ਆਹ ਕਹਿੰਦੇ ਨੇ, ਆਹ ਏਜੰਟਾਂ ਦੀ ਗੱਲ ਕਰਦੇ ਨੇ। ਉਹ ਤੁਸੀਂ ਉਹ ਠੱਗਾਂ ਦਾ ਸਾਥ ਦਿੰਦੇ ਹੋ ਯਾਰ, ਤੁਸੀਂ ਕਹਾਉਣੇ ਆਪਦੇ ਆਪ ਨੂੰ ਸਮਾਜ ਸੇਵੀ, ਉਹ ਕਹਾਉਣੇ ਉਹਨੂੰ। ਤੁਸੀਂ ਸਿੱਧਾ ਗੱਲ ਕਹੋ ਵੀ ਸੱਚ ਕੀ ਹੈ, ਝੂਠ ਕੀ ਹੈ। ਸੱਚ ਨੂੰ ਸੱਚ ਕਹਿਣ ਦੀ ਜੁਰਤ ਰੱਖੋ ਤੇ ਝੂਠ ਨੂੰ ਝੂਠ ਕਹਿਣ ਦੀ ਜੁਰਤ ਰੱਖੋ ਯਾਰ, ਜੇ ਤੁਹਾਡੀ ਜੁਰਤ ਹੀ ਇੰਨੀ ਹੈ। ਤੁਸੀਂ ਸਾਡੇ ਮਗਰ ਆ ਕੇ ਸਾਡੇ ਤੇ ਆ ਕੇ ਚੜ੍ਹ ਜਾਂਦੇ ਹੋ। ਮੈਂ ਕਹਿਣਾ ਆਹ ਪਈਆਂ ਨੇ ਡਾਇਰੀਆਂ, ਮੈਂ ਅੱਜ ਨਿਊਜ਼ ਚੈਨਲਾਂ ਨੂੰ ਜਿਹੜਾ ਮਰਜ਼ੀ ਆ ਇਹਦੇ ਵਿੱਚੋਂ ਮੈਂ ਕਹਿਣਾ ਲਿਸਟ ਦੇ ਵਿੱਚੋਂ ਫੋਨ ਲਾਵੇ, ਜੇ ਨਹੀਂ ਲੋਕਾਂ ਦਾ ਪੈਸਾ ਵਾਪਸ ਕਰਵਾਇਆ, ਜੇ ਨਹੀਂ ਲੋਕਾਂ ਦਾ ਇੱਕ ਵੀ ਬੰਦਾ ਸਾਬਤ ਕਰ ਦੇ ਕਿਸੇ ਏਜੰਟ ਤੋਂ ਲੈਤਾ ਹੋਵੇ ਜਾਂ ਕਿਸੇ ਦਬਾਉਣ ਵਾਲੇ ਤੋਂ ਲੈਤਾ ਹੋਵੇ ਜਾਂ ਕਿਸੇ ਦੇਣ ਵਾਲੇ ਤੋਂ ਇੱਕ ਵੀ ਰੁਪਈਆ ਲੈਤਾ ਹੋਵੇ। ਹੋ ਗਿਆ ਲੋਕਾਂ ਦਾ ਕੰਮ ਹੈ। ਅਸੀਂ ਕਈ ਕਹਿੰਦੇ ਨੇ ਤੇਰੀ ਆਵਾਜ਼, ਆਹ ਜਿਹੜੀ ਆਵਾਜ਼ ਉਠਾਈ ਹੈ, ਮੈਂ ਇੱਕ ਸਾਲ ਹੋ ਗਿਆ ਪੂਰਾ ਇਹ ਆਵਾਜ਼ ਉਠਾਉਂਦੇ ਆਉਂਦੇ ਨੂੰ, ਇੱਕ ਸਾਲ ਹੋ ਗਿਆ ਮੈਨੂੰ ਮੁੱਦੇ ਤੇ ਗੱਲਬਾਤ ਕਰਦੇ ਆਉਂਦੇ ਨੂੰ। ਇੱਕ ਸਾਲ ਤੋਂ ਲੈ ਕੇ ਪੰਜਾਬ ਦੇ ਵਿੱਚ 25-30 ਹਜ਼ਾਰ ਏਜੰਟ ਸੀ। ਅੱਜ ਹਰ ਇੱਕ ਇਮੀਗ੍ਰੇਸ਼ਨ ਵਾਲਾ ਡਰਦਾ ਹੈ, ਹਰ ਇੱਕ ਇਮੀਗ੍ਰੇਸ਼ਨ ਵਾਲਾ ਅੱਜ ਕੰਮ ਸਹੀ। ਜੇ ਲੋਕ, ਮੈਨੂੰ ਪਤਾ ਹੈ ਕਿ ਪੰਜਾਬ ਦੇ ਲੋਕਾਂ ਦਾ ਹੁਣ ਇੱਕ ਦਿਮਾਗ ਦੇ ਵਿੱਚ ਗੱਲ ਵੜ ਗਈ, ਬਾਹਰ ਬਾਹਰ, ਕੋਈ ਨਾ ਬਾਹਰ ਚਲੇ ਜਾਣ ਤੇ ਬਾਹਰੋਂ ਮੁੜ ਕੇ ਇੱਥੇ ਹੀ ਆਉਣਗੇ। ਪਰ ਇਹ ਦਿਮਾਗ ਦੇ ਵਿੱਚ ਗੱਲ ਵੜ ਗਈ, ਲੋਕ ਮੈਨੂੰ ਪਤਾ ਨਹੀਂ ਬਾਹਰ ਜਾਏ ਬਿਨਾਂ ਰਹਿੰਦੇ। ਪਰ ਅੱਜ ਉਹ ਏਜੰਟ ਜਿਹੜੇ ਬਾਹਰ ਜਾਣ ਨੂੰ ਲੋਕ ਕਹਿੰਦੇ ਨੇ, ਅੱਜ ਉਹ ਏਜੰਟਾਂ ਦਾ ਲੋਕ ਕੰਮ ਸਹੀ ਕਰਨ ਲੱਗ ਗਏ। ਆਹ ਪਿੱਛੇ ਜਿਹੇ ਇੱਕ ਹੋਰ ਚਲਾਤੀ ਵੀਡੀਓ ਚੈਨਲ ਵਾਲਿਆਂ ਨੇ, ਆਹ ਜ਼ਮੀਨ ਹੜੱਪ ਲਈ ਜੀ। ਮੈਂ ਕਹਿਣਾ ਸਾਬਤ ਕਰਕੇ ਦਿਖਾਓ ਸਾਲਿਓ, ਜੇ ਕਿਸੇ 'ਚ ਹਿੰਮਤ ਹੈ ਵੀ ਕਿਸੇ ਦੀ ਕਿਹਦੀ ਜ਼ਮੀਨ ਨੱਪੀ ਆ, ਕਿਹਦਾ ਕੁਛ ਕੀ ਕੀਤਾ। ਮੇਰੇ ਸਾਹਮਣੇ ਮੇਰੇ ਬਰਾਬਰ ਆ ਔਨ ਏਅਰ ਚੈਨਲ ਨਾਲ ਮੇਰੀ ਲੜਾਈ ਇਸ ਕਰਕੇ ਰਹੀ ਸੀਗੀ ਕਿ ਤੂੰ ਭਰਾਵਾ ਇੱਕ ਪਾਸੇ ਇੱਕ ਪੱਖ ਲੈ ਲੈਣਾ ਤਾਂ ਮੇਰਾ ਹੀ ਪੱਖ ਲੈ ਕੇ ਇੱਥੇ ਮੇਰੀ ਵੀ ਗੱਲ ਕਰੋ। ਮੇਰੇ ਸਾਹਮਣੇ ਕੋਈ ਬੈਠ ਕੇ ਅੱਖਾਂ 'ਚ ਅੱਖ ਪਾ ਕੇ ਗੱਲ ਕਰਕੇ ਦੇਖੇ ਵੀ ਕਿਹਦਾ ਹੱਕ ਖਾਧਾ, ਕਿਹਦਾ ਕੁਛ ਖਾਧਾ।
ਇਹ ਜਿਹੜੀਆਂ ਬੇਨਤੀਆਂ ਨੇਗੀਆਂ, ਇਸ ਕਰਕੇ ਅੱਜ ਇਹ ਪੁਲਿਸ ਨੂੰ ਮੈਂ ਕਹਿਣਾ ਚਾਹੁੰਦਾ, ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਇਹ ਏਜੰਟਾਂ ਦੇ ਫੜ ਕੇ ਅਜਿਹੀ ਨੱਥ ਪਾਈ ਹੋਵੇ, ਇਹਨਾਂ ਨੂੰ ਮੇਰੇ ਕੋਲੇ ਆਉਣ ਦੀ ਲੋੜ ਹੀ ਨਹੀਂ। ਪੋਲੀਟੀਕਲ ਲੀਡਰ ਤਾਂ ਉਹਨਾਂ ਦੇ ਨਾਲ ਮਿਲੇ ਹੋਏ ਨੇਗੇ, ਜਿਨ੍ਹਾਂ ਨੇ ਮੇਰੇ ਕੋਲੇ ਲੋਕ ਆਉਣ ਹੀ ਕਿਉਂ? ਜੇ ਤੁਸੀਂ ਚੰਗੀਆਂ ਕਾਰਵਾਈਆਂ ਫੜ ਕੇ 50, 100, 50 ਏਜੰਟਾਂ ਨੂੰ ਇਹੋ ਜਿਹਾ ਜੇਲ੍ਹ ਧੱਕੋ ਕਿ ਮੁੜ ਕੇ ਜ਼ਮਾਨਤ ਹੀ ਨਾ ਹੋਵੇ, ਤਾਂ ਮੁੜ ਕੇ ਮੇਰੇ ਕੋਲੇ ਆਉਣ ਹੀ ਨਾ, ਮੇਰੇ ਕੋਲੇ ਕੀ ਕਰਨ ਆਉਣ ਇਹ? ਫਿਰ ਜਾਂ ਤੁਸੀਂ ਇਹ ਚੀਜ਼ ਦਾ ਚੁੱਪ ਧਾਰ ਲਓ। ਤੁਸੀਂ ਕੀ ਕਰਦੇ ਹੋ ਲੋਕ, ਅੱਛਾ ਜੀ, ਇਹਨਾਂ ਨੇ ਪੈਸੇ ਆਪ ਫਸਾਏ ਨੇਗੇ, ਉਹ ਫਿਰ ਤਾਂ ਐ ਤਾਂ ਸਾਰਾ ਕੁਝ ਆਪੇ ਆਪ ਹੁੰਦਾ। ਲੋਕ ਭਰੋਸਾ ਕਰਦੇ ਨੇ, ਭੋਲੇ ਭਾਲੇ ਲੋਕ ਨੇਗੇ, ਭਰੋਸਾ ਕੀਤਾ ਕਿ ਨਹੀਂ ਹੈਗਾ। ਹੁਣ ਕਈ ਇੱਥੇ ਮੈਨੂੰ ਫੋਨ ਆਏ, ਬਾਹਰਲੇ ਦੇਸ਼ਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਫੋਨ ਆਏ, ਮੈਂ ਦੇਖਿਆ, ਉਹ ਕਹਿੰਦੇ ਬਾਈ ਲੋਕ ਤਾਂ ਆਪ ਜਾ ਕੇ ਡਿੱਗਦੇ ਨੇ। ਮੈਂ ਕਿਹਾ ਭਰਾਵਾ ਤੂੰ ਵੀ ਏਜੰਟਾਂ ਥਰੂ ਹੀ ਬਾਹਰ ਗਿਆ। ਮੈਂ ਕਿਹਾ ਸਾਰਾ ਪੰਜਾਬ ਇੱਥੇ ਬਾਹਰ ਜਾਣ ਨੂੰ ਫਿਰਦਾ, ਕਿਹੜੇ ਦੇ ਮਨ ਦੇ ਵਿੱਚ ਨਹੀਂ ਹੈਗਾ ਵੀ ਕਿਹੜਾ ਕਹਿੰਦਾ ਵੀ ਇੱਥੇ ਲੈ, ਮੈਂ ਕਿਹਾ ਇੱਥੇ ਜਹਾਜ਼ ਦਾ ਖੜਾ ਸਾਰਾ ਪਿੰਡ ਚੜ੍ਹ ਜੂਗਾ ਜਹਾਜ਼ ਹੀ ਬਾਹਰ ਜਾਣਾ, ਕਿਹੜਾ ਨਹੀਂ ਤਿਆਰ ਹੈਗਾ ਬਾਹਰ ਜਾਣ ਨੂੰ? ਇਹ ਤਾਂ ਭੋਲੇ ਭਾਲੇ ਲੋਕਾਂ ਦੇ ਨਾਲ ਖਿਲਵਾੜ ਕਰਦੇ ਨੇ ਵੀ ਤੈਨੂੰ ਉੱਥੇ ਜਾ ਕੇ ਤੂੰ ਉੱਥੇ ਇੰਨੇ ਪੈਸੇ ਕਮਾ ਲੇਗਾ, ਉੱਥੇ ਇੰਨੇ ਪੈਸੇ ਕਮਾ ਲੇਗਾ, ਉੱਥੇ ਇੰਨੇ ਪੈਸੇ ਕਮਾ ਲੇਗਾ। ਇਹ ਠੱਗੀ ਨਹੀਂ ਤਾਂ ਹੋਰ ਦੱਸੋ ਹੋਰ ਕੀ ਹੈ? ਠੱਗੀ ਨਹੀਂ ਹੈਗੀ ਇਹ? ਪ੍ਰਸ਼ਾਸਨ, ਸਰਕਾਰ ਫੜ ਕੇ ਇਹਨਾਂ ਦੇ ਕਾਰਵਾਈਆਂ ਕਰੇ, ਸਿੱਟੇ ਫੜ ਕੇ ਅੰਦਰ ਇਹਨਾਂ ਨੂੰ। ਕਿਸੇ ਦੇ ਕਿਉਂ ਠੱਗੀ ਮਾਰਨਗੇ? ਕਿਸੇ ਤੋਂ ਕਿਤੇ ਸੋਚਿਆ ਵੀ ਇਹ ਕਿੰਨੀ ਕਿੰਨੀ ਜਿਹੜੀ ਇਹ ਪੈਸਾ ਕਮਾ ਰਹੇ ਨੇ, 10-10, 15-15 ਲੱਖ ਰੁਪਏ ਇੱਕ ਫਾਈਲ ਦੇ ਵਿੱਚੋਂ ਇਹ ਕਮਾ ਰਹੇ ਨੇ। ਕਿਸੇ ਨੂੰ ਦੁਬਈ ਭੇਜਤਾ, ਕਿਸੇ ਨੂੰ ਸਾਊਦੀ ਅਰਬ ਭੇਜਤਾ, ਕਿਸੇ ਨੂੰ ਅਰਮੀਨੀਆ ਭੇਜਤਾ, ਕਿਸੇ ਨੂੰ ਕਿਸੇ ਕੰਟਰੀ ਦੇ ਵਿੱਚ ਭੇਜਤਾ। ਮਜ਼ਦੂਰਾਂ ਦੇ ਧੀ ਪੁੱਤ ਘਰ ਵੇਚ ਕੇ ਆਪਣੇ ਆਪਣੇ ਘਰ, ਜਿਨ੍ਹਾਂ ਮਜ਼ਦੂਰਾਂ ਕੋਲੇ ਇਕੱਲੇ ਘਰ ਘਰ ਨੇ ਨਾ, ਉਹ ਗਹਿਣੇ ਰੱਖ ਕੇ ਘਰ ਵੇਚ ਵੇਚ ਕੇ ਉਹ ਦੁਬਈ, ਸਾਊਦੀ ਅਰਬ ਆਹ ਕੰਟਰੀਆਂ ਦੇ ਵਿੱਚ ਜਾ ਰਹੇ ਨੇ, ਜਿਨ੍ਹਾਂ ਕੰਟਰੀਆਂ ਦੇ ਵਿੱਚ ਕੁਝ ਬਣਦਾ ਹੀ ਨਹੀਂ। ਦਿਖਾ ਦਿਖਾ ਸੁਪਨੇ, 60,000 ਰੁਪਏ ਕਮਾ ਲੇਗਾ, ਲੱਖ ਰੁਪਏ ਕਮਾ ਲੇਗਾ, ਕਮਾਉਣਾ ਕੀ ਹੈ? ਇੰਨੇ ਤਾਂ ਇੱਥੇ ਬੰਦਾ ਕਮਾ ਸਕਦਾ। ਜਿੰਨੇ ਜਿੰਨੇ ਉਹਨਾਂ ਨੂੰ ਦਿਖਾ ਦਿਖਾ ਦੇ ਦੇ ਧੋਖੇ, ਇਹਨਾਂ ਨੇ ਕਿੱਥੇ ਕਿੱਥੇ ਏਜੰਟਾਂ ਨੇ ਨੌਜਵਾਨਾਂ ਨੂੰ ਧੱਕਿਆ ਦੁਬਈ ਦੇ ਵਿੱਚ, ਕਿੱਥੇ ਕਿੱਥੇ ਲੋਕ ਜਾ ਜਾ ਕੇ ਅੱਜ ਨੌਜਵਾਨ ਜੇਲ੍ਹਾਂ ਦੇ ਵਿੱਚ ਫਸੇ ਪਏ ਨੇਗੇ। ਮਲੇਸ਼ੀਆ ਵਰਗੀਆਂ ਕੰਟਰੀਆਂ ਦੇ ਵਿੱਚ, ਕਿਹੜੀਆਂ ਕਿਹੜੀਆਂ ਕੰਟਰੀਆਂ ਦੀ ਗੱਲ ਕਰੀਏ, ਨੌਜਵਾਨ ਜੇਲ੍ਹਾਂ ਦੇ ਵਿੱਚ ਫਸੇ ਪਏ ਨੇਗੇ। ਫਸਾਏ ਇਹਨਾਂ ਏਜੰਟਾਂ ਨੇ ਨੇਗੇ। ਸਿੱਧੀ ਸਪਸ਼ਟ ਗੱਲ ਕਰਨ ਵੀ ਇੰਨਾ ਕੰਮ ਕਰਾਂਗੇ, ਇੰਨਾ ਕੰਮ ਨਹੀਂ ਕਰਾਂਗੇ। ਕਿਉਂ ਤੁਸੀਂ ਠੱਗੀਆਂ ਮਾਰ ਰਹੇ ਹੋ? ਸਰਕਾਰ ਇਹਨਾਂ ਦੇ ਨੱਥ ਕਿਉਂ ਨਹੀਂ ਪਾ ਰਹੀ? ਮੈਂ ਤਾਂ ਇਸ ਚੀਜ਼ ਤੇ ਚੁੱਪ ਆ ਯਾਰ। ਮੈਂ ਤਾਂ ਇਸ ਚੀਜ਼ ਤੇ ਮੇਰਾ ਮਨ ਨੂੰ ਇਹ ਵੀ ਸਰਕਾਰ, ਜੇ ਸਰਕਾਰ ਹੀ ਨੱਥ ਪਾ ਲੇ ਤਾਂ ਸਾਨੂੰ ਬੋਲਣ ਦੀ ਕੀ ਲੋੜ ਹੈ? ਆ ਜਿਹੜਾ ਇੱਥੇ ਇੱਕ ਉਹ ਬੈਠਾ ਬੋਲੀ ਜਾਂਦਾ ਸੀ ਨਾ, ਆ ਕਾਂਗਰਸ ਦਾ ਲੀਡਰ, ਕੱਢੋ ਉਹਨੂੰ ਪਾਰਟੀ ਚੋਂ ਬਾਹਰ, ਸਾਲੇ ਨੂੰ, ਦੱਲੇ ਨੂੰ ਕੱਢੋ ਬਾਹਰ। ਮੈਂ ਅੱਜ ਫੇਰ ਦੁਬਾਰਾ ਸਬੂਤ ਕਰੂੰਗਾ ਵੀ 4.5 ਲੱਖ ਰੁਪਇਆ ਇਹਨੇ, 4.5 ਲੱਖ ਰੁਪਇਆ ਇਹ ਬੰਦੇ ਨੇ, ਆਹ ਬੰਦੇ ਤੋਂ, ਮਲੇਰਕੋਟਲੇ ਦੇ ਬੰਦੇ ਤੋਂ ਇਹਨੇ 4.5 ਲੱਖ ਰੁਪਇਆ ਹਾਲੇ ਤੱਕ ਵਾਪਸ ਨਹੀਂ ਕੀਤਾ। ਕਹੋ ਇਹਨੂੰ ਦੱਲੇ ਨੂੰ, ਸਾਲੇ ਨੂੰ ਕੱਢੋ ਇਹਨੂੰ ਬਾਹਰ। ਇਹ ਗੱਲਾਂ ਹੀ ਕਰਦਾ ਇਹ। ਇਹੋ ਜਿਹੇ ਦੱਲੇ ਬੰਦੇ ਸਾਨੂੰ ਕੀ ਦਬਾ ਲੈਣਗੇ ਸਾਡੇ 'ਚ? ਮੈਂ ਇੱਕ ਗੱਲ ਸਾਬਤ ਕਰਦਾ ਹਾਂ, ਮੈਂ ਇੱਕ ਗੱਲ ਨੂੰ ਆਪਣੀ ਗਲਤੀ ਨੂੰ ਮੰਨਦਾ, ਲੈ ਮੈਂ ਅੱਜ ਜਿਹੜੀ ਲੋਕ ਅੱਜ ਸੰਗਤ ਦੇ ਸਾਹਮਣੇ ਗਲਤੀ ਨੂੰ ਮੰਨਦਾ। ਅਸੀਂ ਇੱਕ ਗੱਲ ਕਹਿਣਾ ਵੀ ਜਿਹੜੀਆਂ ਸਾਨੂੰ ਪਹਿਲਾਂ ਗਾਲਾਂ ਗੂਲਾਂ ਜਿਹੜੇ ਪਿੰਡਾਂ 'ਚ ਹੁੰਦੇ ਸੀ, ਵੀਡੀਓ ਵੂਡੀਓ ਬਣਾਉਂਦੇ ਸੀ, ਇਹ ਕੱਢਦੇ ਰਹੇ। ਇਹਦੇ ਤੇ ਮੈਂ ਕਹਿਣਾ, ਇੱਕ ਤਾਂ ਸਾਥੋਂ ਤੇ ਪਹਿਲਾਂ ਚੜ੍ਹਦੀ ਜਵਾਨੀ 'ਚ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਨੇ, ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇਗੀਆਂ, ਅਸੀਂ ਉਹ ਵੀਡੀਓ ਵੂਡੀਓ ਬਣਾਉਣ ਲੱਗੇ, ਹੋ ਸਕਦਾ ਘਟਨਾਵਾਂ ਵਾਪਰੀਆਂ ਨੇਗੀਆਂ। ਤੇ ਸਾਲੇ ਇਹੋ ਜਿਹੇ ਦੱਲੇ ਬੰਦੇ ਸਾਡੇ ਤੇ ਕੋਈ ਕਿੰਤੂ ਪਰੰਤੂ ਕਰਕੇ ਦਿਖਾਉਣ, ਕਿਸੇ ਦਾ ਇੱਕ ਵੀ ਰੁਪਿਆ ਠੱਗੀ ਮਾਰ ਕੇ ਜਾਂ ਚੋਰੀ ਮਾਰ ਕੇ ਖਾਧਾ ਹੋਵੇ, ਲਿਆਓ, ਕਰੋ ਸਾਬਤ ਸਾਡੇ ਸਾਹਮਣੇ। ਇਸ ਕਰਕੇ ਆਹ ਜਿਹੜੀਆਂ ਗੱਲਾਂ ਨੇ ਅੱਜ ਸਾਰੇ ਮੈਂ ਲੋਕਾਂ ਨੂੰ, ਪਬਲਿਕ ਨੂੰ ਬੇਨਤੀ ਕਰਦਾ, ਸਾਡੇ ਤੋਂ ਆਉਣ ਤੋਂ ਪਹਿਲਾਂ ਮੇਰਾ ਜੋ ਇਹਨਾਂ ਨੇ ਜਿਉਣਾ ਹਰਾਮ ਇਹਨਾਂ ਨੇ ਏਜੰਟਾਂ ਨੇ ਕਰਤਾ। ਇਦੂੰ ਪਹਿਲਾਂ 6 ਮਹੀਨੇ ਪਹਿਲਾਂ ਇਹਨਾਂ ਨੇ ਏਜੰਟਾਂ ਨੇ ਕੀ ਕਰਿਆ, ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ ਪ੍ਰੈਸ ਆਪਣਾ ਨਾ ਇੱਕ ਮੀਟਿੰਗ ਕਰੀ ਇਹਨਾਂ ਨੇ ਸਾਰੇ ਏਜੰਟਾਂ ਨੇ ਵੀ ਭਾਨਾ ਸਾਡੇ ਮਗਰ ਪੈ ਗਿਆ ਤੇ ਇਹਦੇ ਕੀ ਚੱਲੀਏ ਹੁਣ, ਇਹਦਾ ਹੱਲ ਕੀ ਕੱਢੀਏ।
ਉਦੋਂ ਫਿਰ ਮੈਨੂੰ ਇਹਨਾਂ ਨੇ ਪੂਰਾ ਜਾ ਕੇ ਸਰਕਾਰ ਕੋਲੇ, ਪੁਲਿਸ ਕੋਲੇ ਪੇਸ਼ ਹੋਏ, ਉਦੋਂ ਫਿਰ ਮੈਨੂੰ ਇਹ ਮੁੱਦਾ ਢਿੱਲਾ ਪਾਉਣਾ ਪਿਆ। ਹੁਣ ਫਿਰ ਇਹਨਾਂ ਏਜੰਟਾਂ ਨੇ ਉਹੀ ਜਿਉਣਾ ਹਰਾਮ ਕੀਤਾ ਪਿਆ। ਹੁਣ ਮੈਨੂੰ ਕਈ ਲੋਕ ਕਹਿਣਗੇ ਤਾਂ ਵੋਟਾਂ 'ਚ ਖੜਾ ਹੋਣਾ। ਜੇ ਮੈਂ ਵੋਟਾਂ 'ਚ ਖੜਾ ਹੂੰ, ਮੈਂ ਉਹਦੇ ਉਸੂਲਾਂ ਤੇ ਖੜਾ ਹੂੰ। ਮੈਂ ਤੁਹਾਨੂੰ ਗੱਲ ਦੱਸਦਾ, ਜੇ ਮੇਰੇ ਉਸੂਲ ਲੋਕਾਂ ਨੂੰ ਪਸੰਦ ਆਉਣਗੇ, ਮੈਂ ਤਾਂ, ਮੈਂ ਨਹੀਂ ਡਰਾਮੇ ਕਰਕੇ। ਹੁਣ ਕੀ ਹੁੰਦਾ, ਡਰਾਮੇ ਬਿਲਕੁਲ ਨਹੀਂ ਕਰਦਾ। ਮੈਂ ਪਹਿਲਾਂ ਸਪਸ਼ਟ ਗੱਲ ਲੋਕਾਂ ਨੂੰ ਦੱਸੂਗਾ। ਜੇ ਮੈਂ ਕੱਲ੍ਹ ਨੂੰ ਵੋਟਾਂ 'ਚ ਵੀ ਖੜਾ ਹੋਊਂਗਾ, ਮੈਂ ਤਾਂ ਇੰਨਾ ਕੰਮ ਕਰੂੰ, ਮੈਂ ਨਹੀਂ ਝੂਠ ਬੋਲਦਾ। ਜੇ ਕੱਲ੍ਹ ਨੂੰ ਹੋਊਂਗਾ, ਲੈ ਹੁਣ ਤੁਸੀਂ ਸ਼ਰਤ ਲਾ ਲਿਓ, ਆਉਣ ਵਾਲੇ ਸਮੇਂ 'ਚ 4-5 ਸਾਲਾਂ ਤੱਕ ਮੈਨੂੰ ਮਾੜਾ ਕਾਮਯਾਬ ਹੋਣ ਦੇ, ਜੇ ਜਿਉਂਦਾ ਰਹਿ ਗਿਆ ਤਾਂ ਵੋਟਾਂ 'ਚ ਵੀ ਖੜਾ ਹੋ ਕੇ ਦਿਖਾਊਂਗਾ। ਮੈਂ ਤੁਹਾਨੂੰ ਅੱਜ ਇਹ ਗੱਲ ਕਹਿਣਾ, ਜਿਹੜਾ ਤੁਸੀਂ ਮੈਨੂੰ ਜਿਉਣਾ ਹਰਾਮ ਕਰਿਆ ਪਿਆ, ਮੈਨੂੰ ਆਪਣੀ ਥੋੜ੍ਹੀਆਂ ਜੜ੍ਹਾਂ ਮਜ਼ਬੂਤ ਕਰ ਲੈਣ ਦੇ, ਮੈਂ ਵੋਟਾਂ 'ਚ ਵੀ ਖੜਾ ਹੋ ਕੇ ਦਿਖਾਊਂ। ਪਰ ਮੈਂ ਆਹ ਐਮਐਲਏ ਵਾਂਗੂ, ਆਹ ਲੀਡਰਾਂ ਵਾਂਗੂ ਝੂਠ ਮਾਰ ਕੇ ਨਹੀਂ ਆਉਂਦਾ, ਮੈਂ ਲੋਕਾਂ ਨੂੰ ਸੱਚ ਦਿਖਾ ਕੇ ਆਊਂ। ਪਾਉਣੇ ਹੋ ਵੋਟਾਂ ਪਾ ਦੇਣਗੇ, ਨਹੀਂ ਪਾਉਣੇ ਹੋਣ ਨਾ ਪਾ ਦੇਣਗੇ, ਨਾ ਪਾਉਣਗੇ। ਕਿਸੇ ਦੇ ਆ ਸਾਡੇ ਇੱਥੇ ਜਿਹੜੇ ਐਮਐਲਏ ਨੇ, ਕਿਸੇ ਦੇ ਘਰੇ ਆਏ ਇਕੱਠ ਹੁੰਦਾ ਦਿਖਾ ਦਿਓ, ਰੋਜ਼ 20-50 ਬੰਦੇ ਰੋਜ਼ ਮਿਲਣ ਵਾਲੇ ਆਉਂਦੇ ਨੇਗੇ। ਜੇ ਇੰਨੀ ਕਾਬਲੀਅਤ ਬਖਸ਼ੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੋਟਾਂ 'ਚ ਵੀ ਖੜੇ ਹੋ ਕੇ ਦਿਖਾਵਾਂਗੇ, ਪਹਿਲਾਂ ਕਾਮਯਾਬ ਹੋ ਜਾਈਏ। ਤੇ ਮੇਰਾ ਮਕਸਦ ਅੱਜ ਮੇਰੇ ਸਾਰੇ ਬਲਬਲੇ ਇਸ ਕਰਕੇ ਮੈਂ ਅੱਗੇ ਰੱਖੇ ਨੇ ਕਿ ਮੈਂ 15-20 ਦਿਨਾਂ ਤੋਂ ਜੋ ਮੈਂ ਸਮੱਸਿਆਵਾਂ ਦੇ ਵਿੱਚ ਗੁਜ਼ਰ ਰਿਹਾ, ਮੈਨੂੰ ਇਹ ਹੁੰਦਾ ਵੀ ਯਾਰ ਮੈਨੂੰ ਘਰ ਦੇ ਰੋਕ ਲੈਂਦੇ ਨੇ ਕਿ ਘਰਦਿਆਂ ਨੂੰ ਸਾਰੀਆਂ ਸਮੱਸਿਆਵਾਂ ਦਾ ਪਤਾ, ਮੈਂ ਡਰਨ ਡੁਰਨ ਵਾਲਾ ਬੰਦਾ ਨਹੀਂ ਹੈਗਾ। ਮੈਨੂੰ ਮੌਤ ਆ ਜੇ, ਮੈਨੂੰ ਜੇਲ੍ਹ ਦੇ ਵਿੱਚ ਵਗ ਜਾ, ਮੈਨੂੰ ਕੋਈ ਘਬਰਾਹਟ ਨਹੀਂ। ਮੈਂ ਪਰਮਾਤਮਾ ਤੋਂ 1% ਨਹੀਂ ਮਰਦਾ, ਪਰ ਜਦੋਂ ਗੱਲ ਪਰਿਵਾਰ ਤੇ ਆ ਜਾਂਦੀ ਹੈ, ਜਦੋਂ ਗੱਲ ਭੈਣਾਂ ਤੇ ਆ ਜਾਂਦੀ ਹੈ, ਜਦੋਂ ਗੱਲ ਭਰਾਵਾਂ ਤੇ ਆ ਜਾਂਦੀ ਹੈ, ਫਿਰ ਮੈਨੂੰ ਚੁੱਪ ਕਰਨਾ ਪੈਂਦਾ। ਫਿਰ ਮੈਨੂੰ ਇਹ ਹੁੰਦਾ ਵੀ ਯਾਰ ਕੋਈ ਗੱਲ ਨਹੀਂ, ਚੱਲ ਇਹਨਾਂ ਕਰਕੇ ਚੱਕ ਲੈ, ਕੋਈ ਉੱਥੇ ਨਾ ਟਾਈਮ ਚੱਕ ਲੈ, ਉਹਦਾ ਫੋਨ ਆਇਆ ਹੋਇਆ, ਉਹਦਾ ਫੋਨ ਆਇਆ, ਉਹਦਾ ਫੋਨ ਆਇਆ ਹੋਇਆ। ਆਹ ਕੁਛ ਜਿਹੜੇ ਏਜੰਟਾਂ ਨੇ ਕੀਤਾ। ਮੈਂ ਇੱਕ ਗੱਲ ਗੈਂਗਸਟਰਾਂ ਨੂੰ ਵੀ ਕਹਿਣਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਫੋਨ ਲਾਏ ਨੇਗੇ, ਮੈਨੂੰ ਫੋਨ ਲਾਉਣ ਦੀ ਬਜਾਏ ਤੁਸੀਂ ਏਜੰਟਾਂ ਨੂੰ ਫੋਨ ਲਾਓ, ਇਹਨਾਂ ਤੋਂ ਜਿੰਨਾ ਮਰਜ਼ੀ ਪੈਸਾ ਖਾਓ। ਮੇਰੇ ਕੋਲੇ ਕੀ ਆ? ਮੈਂ ਤਾਂ ਸਾਫ਼ ਕਹਿਣਾ ਵੀ ਮੇਰੇ ਕੋਲੇ ਜਿਹੜੀ ਹੱਕ ਹਲਾਲ ਦੀ ਕਮਾਈ ਹੈ, ਜਿਹੜੀ ਮੇਰੇ ਕੋਲੇ ਹੈਗੀ ਆ, ਇਹ ਏਜੰਟਾਂ ਨੂੰ ਫੋਨ ਲਾਓ, ਇਹਨਾਂ ਕੋਲੇ ਕਰੋੜਾਂ ਰੁਪਈਆ ਹੈ। ਮੈਂ ਗੈਂਗਸਟਰਾਂ ਨੂੰ ਕਹਿਣਾ ਤੁਸੀਂ ਮੈਨੂੰ, ਤੁਹਾਨੂੰ ਕੋਈ, ਤੁਸੀਂ ਏਜੰਟ ਕੋਈ, ਕਿਸੇ ਏਜੰਟ ਦੀ ਬਾਬਤ ਮੈਨੂੰ ਗੈਂਗਸਟਰ ਫੋਨ ਲਾਉਂਦਾ ਹੈ, ਮੈਨੂੰ ਫੋਨ ਲਾਉਣ ਦੀ ਬਜਾਏ ਤੁਸੀਂ ਇਹਨਾਂ ਏਜੰਟਾਂ ਨੂੰ ਫੋਨ ਕਿਉਂ ਨਹੀਂ ਲਾਉਂਦੇ? ਇਹਨਾਂ ਤੋਂ ਪੈਸਾ ਲਓ, ਇਹਨਾਂ ਕੋਲੇ ਕਰੋੜਾਂ ਰੁਪਈਆ, ਇਹਨਾਂ ਕੋਲੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਕਮਾਈ ਇਹਨਾਂ ਕੋਲੇ ਯਾਰ। ਇਹਨਾਂ ਨੂੰ ਪੈਸਾ ਲਾਓ ਜਿਨ੍ਹਾਂ ਨੇ ਗੈਂਗਸਟਰਾਂ ਨੇ ਪੈਸਾ ਲੈਣਾ। ਮੈਨੂੰ ਫੋਨ ਲਾ ਕੇ ਮੈਨੂੰ ਡਰਾਉਣ ਧਮਕਾਉਣ ਦਾ ਕੀ ਫਾਇਦਾ? ਮੈਂ ਤਾਂ ਕਹਿਣਾ ਵੀ ਜੇ ਮੇਰੇ ਕੋਲੇ ਕੋਈ ਕਿਸੇ ਦੀ ਕਮਾਈ ਖਾਧੀ ਹੋਈ, ਕਿਸੇ ਦਾ ਪੈਸਾ ਖਾਧਾ ਹੋਇਆ, ਤਾਂ ਮੇਰੇ ਤੋਂ ਜੋ ਮਰਜ਼ੀ ਲੈ ਲਓ। ਗੈਂਗਸਟਰਾਂ ਨੂੰ ਮੈਂ ਕਹਿਣਾ ਜਿੰਨਾ ਮਰਜ਼ੀ ਇਹਨਾਂ ਤੋਂ ਪੈਸਾ ਖੋਹ ਲਓ ਯਾਰ, ਇਹਨਾਂ ਕੋਲੇ ਬਥੇਰਾ ਪੈਸਾ। ਮੈਨੂੰ ਫੋਨ ਲਾ ਕੇ ਤੂੰ ਡਰਾਉਣੇ ਧਮਕਾਉਣੇ ਯਾਰ, ਇਹ ਕੋਈ ਗੱਲ ਬਣਦੀ ਹੈ? ਇਹਨਾਂ ਤੋਂ ਖਾ ਲਓ, ਜਿੰਨਾ ਮਰਜ਼ੀ ਪੈਸਾ ਖਾ ਲਓ। ਮੇਰੇ ਨਾਂ ਤੇ ਟੌਪ ਦੇ ਚਾਰ ਪੰਜ ਗੈਂਗਸਟਰ ਇਹਨਾਂ ਤੋਂ ਪੈਸਾ ਖਾ ਵੀ ਗਏ। ਕਿੰਨਿਆਂ ਨੇ ਪੈਸਾ ਖਾਧਾ, ਖਾ ਲਓ ਇਹਨਾਂ ਤੋਂ। ਬਸ ਇਹੀ ਇੰਨੀਆਂ ਕੁ ਮੈਂ ਗੱਲਾਂ ਕਰਨੀਆਂ ਸੀ ਲੋਕਾਂ ਦੇ ਨਾਲ। ਮੇਰਾ ਮਨ ਦੇ ਬਲਬਲੇ ਸੀਗੇ। ਮੈਂ 20-25 ਦਿਨਾਂ ਤੋਂ ਬਹੁਤ ਮੇਰਾ ਸਟ੍ਰੈਸ ਦੇ ਵਿੱਚ, ਮੈਂ ਉੱਥੇ ਵੀ ਫਤਿਹਗੜ੍ਹ ਸਾਹਿਬ ਵੀ ਗਿਆ ਨਾ, ਉੱਥੇ ਮੇਰਾ 3-4 ਦਿਨ ਮੈਂ ਸੇਵਾ ਕੀਤੀ। ਉੱਥੇ ਵੀ ਮੇਰੇ ਨਾਲ ਮੇਰੇ ਬੰਦੇ ਕਹਿਣ, ਤੈਨੂੰ ਐਂ ਨਾ ਹੋਏ, ਜਿਉਂ ਨਾ ਹੋਏ। ਮੈਂ ਕਿਹਾ ਗੁਰੂ ਦੀ ਧਰਤੀ ਤੇ ਇੱਥੇ ਕੱਖ ਨਹੀਂ ਹੁੰਦਾ ਆਪਾਂ ਨੂੰ। ਜਮਾਂ ਇਕੱਲੇ ਨੰਗੇ ਚਿੱਟੇ ਹੋ ਕੇ ਜਾਵਾਂਗੇ, ਇੱਥੇ ਕੱਖ ਨਹੀਂ ਹੋਣ ਵਾਲਾ।
ਇਮੀਗ੍ਰੇਸ਼ਨ ਵਾਲੇ ਲਾਇਸੈਂਸ ਲੈਣ ਵਾਸਤੇ ਇਹਨਾਂ ਨੂੰ ਫੰਡ ਦਿੰਦੇ ਨੇ। ਫੰਡ ਲੈ ਕੇ ਫਿਰ ਇਹ ਮੋਟੀਆਂ ਠੱਗੀਆਂ ਮਾਰਦੇ ਨੇ। ਹੁਣ ਜਿਵੇਂ ਅਸੀਂ ਮੇਰੇ ਤੇ ਹੀ ਲਾ ਲਓ, ਮੇਰੀ ਬੇਟੀ ਨੇ ਬਾਹਰ ਜਾਣਾ ਸੀ, ਅਸੀਂ ਬਾਈ ਕੋਲ ਪਹਿਲਾਂ ਵੀ ਆ ਕੇ ਗਿਆ। ਮੈਂ ਡਿਸਟ੍ਰਿਕਟ ਮਾਨਸਾ ਦਾ ਸੀਨੀਅਰ ਮੀਤ ਪ੍ਰਧਾਨ ਹਾਂ ਕਾਂਗਰਸ ਪਾਰਟੀ ਦਾ ਸਾਬਕਾ।
ਦੇਖੋ, ਮੇਰਾ ਵੀ ਰੁਤਬਾ, ਤਿੰਨ ਹਲਕੇ ਪੈਂਦੇ ਨੇ ਮਾਨਸਾ ਦੇ।
ਇਹ ਹਿੰਮਤ ਹੈ ਬੰਦੇ ਦੀ, ਮੈਂ ਇੱਕ ਧੰਨਵਾਦ ਕਰਦਾ ਵੀ ਜਿਹੜਾ ਐਡਾ ਬੰਦਾ, ਪੋਲੀਟੀਕਲ ਬੰਦਾ ਇੱਥੇ ਆ ਕੇ ਇਹ ਗੱਲ ਬੋਲ ਰਿਹਾ, ਇਹੋ ਜਿਹੇ ਬੰਦੇ ਦੀ ਜੁਰਤ ਚਾਹੀਦਾ। ਮੈਂ ਇਹ ਬੰਦਾ ਦਾ ਧੰਨਵਾਦ ਕਰਦਾ ਜਿਹੜਾ ਬੰਦਾ ਸੱਚ ਨੂੰ ਸੱਚ, ਝੂਠ ਨੂੰ ਝੂਠ ਕਹਿਣ ਦੀ ਜੁਰਤ ਰੱਖਦਾ। ਨਹੀਂ, ਇਹੋ ਜਿਹਾ ਕੋਈ ਬੰਦਾ ਬੋਲ ਨਹੀਂ ਸਕਦਾ ਜਿਹਦੇ ਕੋਲ ਇਹੋ ਜਿਹਾ ਅਹੁਦਾ ਹੋਵੇ।
ਇਹ ਕਾਰਨ ਬਾਈ ਇਹ ਬਣਦਾ, ਅਸੀਂ ਸ਼ਰਮ ਨਾਲ ਮਰ ਜਾਂਦੇ ਆਪਦੀ ਨਾਲ ਵੀ ਯਾਰ ਸਾਨੂੰ ਲੋਕ ਕੀ ਕਹਿਣਗੇ ਵੀ ਤੂੰ ਹੀ ਫਿਰਦਾ ਯਾਰ ਭਾਨੇ ਸਿੱਧੂ ਕੋਲ। ਇਹ ਸਾਡਾ ਭਰਾ ਹੈ, ਮੇਰੀ ਇਹਦੇ ਨਾਲ ਕਾਫੀ ਚਿਰ ਤੋਂ ਗੱਲਬਾਤ ਵੀ ਹੁੰਦੀ ਰਹਿੰਦੀ ਸੀ। ਉਸ ਤੋਂ ਬਾਅਦ ਥੋੜ੍ਹਾ ਦੌਰ ਚਲੋ ਆਇਆ ਇਹ ਜਿਹਾ, ਸਾਡੀ ਦੁਬਾਰੇ ਵਿਚਾਰ ਗੱਲਬਾਤ ਟੁੱਟ ਗਈ। ਮੇਰੀ ਬੇਟੀ ਦਾ ਅਸੀਂ ਚੰਡੀਗੜ੍ਹ ਸੈਕਟਰ 70 ਦੇ ਵਿੱਚ ਸਾਥੋਂ 3-3 ਲੱਖ ਰੁਪਇਆ ਦੋ ਜਣ ਤੋਂ ਏਜੰਟ ਨੇ ਲੈ ਕੇ ਫੰਡ ਸ਼ੋਅ ਕਰਾਤੇ। ਮੇਰੇ ਕੋਲ ਉਹਦੀਆਂ ਰਿਕਾਰਡਿੰਗਾਂ ਨੇ। ਫੰਡ ਸ਼ੋਅ ਕਰਨ ਵਾਲਾ ਕਹਿੰਦਾ ਮੈਂ ਸੋਥੋਂ 1 ਲੱਖ ਰੁਪਇਆ ਲੈਤਾ, 2 ਲੱਖ ਰੁਪਇਆ ਏਜੰਟ ਲੈ ਗਿਆ ਮੇਰੇ ਕੋਲ ਭੇਜਣ ਦਾ। ਦੋ ਜਣੇ ਸੀ, 4 ਲੱਖ ਹੋ ਗਿਆ। ਸਾਨੂੰ 50-50 ਹਜ਼ਾਰ ਰੁਪਇਆ ਪਤਾ, ਇਹਦੇ ਬਾਈ ਨੇ ਪਹਿਲਾਂ ਫੋਨ ਕਰਿਆ। ਮੁੜ ਕੇ ਹੁਣ ਕਹਿੰਦਾ ਮੈਂ 7 ਨੂੰ ਪਾਊਂ, 8 ਨੂੰ ਪਾਊਂ। ਮੈਂ ਉਹਨੂੰ ਆਖਿਆ, ਮੈਂ ਕਿਹਾ ਮੈਂ ਧਰਨਾ ਦੂੰ ਤੇਰੇ ਬਾਹਰ ਚ। ਅਸੀਂ ਬਾਈ ਤੋਂ ਪਰਮਿਸ਼ਨ ਹੀ ਲੈਣ ਆਏ ਅੱਜ ਵੀ ਅਸੀਂ ਧਰਨਾ ਜਾ ਕੇ ਬੈਠਦੇ ਅੱਜ, ਸਾਡਾ ਸਾਥ।
ਬਿਲਕੁਲ ਸਾਥ ਦੇਵਾਂਗੇ। ਜਿਹੜਾ ਬੰਦਾ ਇੰਨਾ ਜੁਰਤ ਰੱਖਦਾ, ਜਿਹੜਾ ਬੰਦਾ ਯਾਰ ਪਾਰਟੀ 'ਚ ਰਹਿੰਦਾ ਹੋਇਆ ਬੰਦਾ, ਪਾਰਟੀ ਦਾ ਅਹੁਦਾ ਹੁੰਦਾ ਹੋਇਆ ਬੰਦਾ ਇੰਨੀ ਗੱਲ ਕਹਿਣ ਦੀ ਜੁਰਤ ਰੱਖਦਾ, ਉਹਦਾ ਸਾਥ ਅਸੀਂ ਕਿਉਂ ਨਹੀਂ ਦੇਵਾਂਗੇ? ਇਹੀ ਤਾਂ ਮੈਂ ਗੱਲ ਕਹਿਣਾ ਚਾਹੁੰਦਾ ਵੀ ਇਹੀ ਤਾਂ ਬੰਦੇ ਦੀ ਹਿੰਮਤ ਆ। ਮੈਂ ਇਹ ਬੰਦੇ ਦਾ ਧੰਨਵਾਦ ਕਰਦਾ। ਲੈ ਤੈਨੂੰ ਇੱਕ ਵੀ ਕੋਈ ਬੰਦਾ ਮਾੜਾ ਕਹੇ, ਅਗਲਾ ਕੋਈ ਯਾਰ ਜੁਰਤ ਆ ਯਾਰ, ਸਹੀ ਨੂੰ ਸਹੀ, ਝੂਠ ਨੂੰ ਝੂਠ, ਸੱਚ ਨੂੰ ਸੱਚ ਕਹਿਣ ਦੀ, ਝੂਠ ਨੂੰ ਝੂਠ ਕਹਿਣ ਦੀ। ਇਹੀ ਤਾਂ ਹਿੰਮਤਾਂ ਲੋਕਾਂ 'ਚ ਪੈਦਾ ਕਰਨੀਆਂ ਨੇ। ਅਸਲ ਦੇ ਵਿੱਚ ਮੈਂ ਲੋਕਾਂ ਨੂੰ ਬੋਲਣ ਲਾਉਣਾ ਹੈ, ਲੀਡਰਸ਼ਿਪ ਪੈਦਾ ਕਰਨੀ ਹੈ ਪੰਜਾਬ ਦੇ ਵਿੱਚੋਂ, ਬੁਲਾਰੇ ਪੈਦਾ ਕਰਨੇ ਆ, ਆਪਣੇ ਹੱਕਾਂ ਪ੍ਰਤੀ ਜਾਗਰੂਕਤਾ ਪੈਦਾ ਕਰਨਾ ਹੈ। ਅਸੀਂ ਦੱਸਣਾ ਵੀ ਅਸੀਂ ਗੁਰੂ ਗੋਬਿੰਦ ਸਿੰਘ ਦੇ ਵਾਰਸ ਹਾਂ। ਅਸੀਂ ਕਿਹੜੀਆਂ ਗੱਲਾਂ ਤੋਂ, ਅਸੀਂ ਏਜੰਟਾਂ ਤੋਂ ਡਰੀ ਖੜ੍ਹੇ ਹਾਂ, ਇਹਨਾਂ ਤੋਂ ਡਰਦੇ ਆ? ਸਾਡਾ ਆਹ ਉਮਰਾਂ ਦੇ ਵਿੱਚ ਕੀ ਕੀ ਕਿੱਡੇ ਕਿੱਡੇ ਸ਼ਹੀਦੀਆਂ ਪਾ ਗਏ, ਤੁਸੀਂ ਇਹਨਾਂ ਤੋਂ ਡਰ ਕੇ ਆਪਦੇ ਹੱਕਾਂ ਦੇ ਲਈ ਚੁੱਪ ਕਰੇ ਬੈਠੇ ਹੋ। ਕੀ ਲੋੜ ਆ ਤੁਹਾਨੂੰ ਡਰਨ ਦੀ? ਕੀ ਲੋੜ ਆ ਤੁਹਾਨੂੰ ਘਬਰਾਉਣ ਦੀ? ਆਪਦੇ ਹੱਕਾਂ ਪ੍ਰਤੀ ਲੜਨ ਸਿੱਖੋ। ਮੈਂ ਕਹਿਣਾ ਵੀ ਹਰ ਇੱਕ ਬੰਦਾ ਬੋਲਣ ਸਿੱਖੇ।